ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਹਾਨੂੰ ਪਿਛਲੀ ਵੀਡੀਓ 'ਚ ਪਤਾ ਹੀ ਲੱਗ ਗਿਆ ਵੀ ਡੈਡੀ ਨੂੰ ਹਸਪੀਟਲ ਲੈ ਕੇ ਜਾਣਾ ਤੇ ਸੰਦੀਪ ਡੈਡੀ ਨੂੰ ਲੱਗੀ ਵੀ ਆ ਜੀ ਮ, ਉਹ ਕਰਨ ਥੋੜ੍ਹਾ ਜਿਹਾ ਅੰਦਰ ਤੇ ਵੀ ਅ, ਡਰ ਗਿਆ। ਉਹ ਉਹਦੇ ਭਰਾ ਨੇ ਬਾਹਰ ਤੇ ਫੋਨ ਕਰਕੇ ਉਹਨੂੰ ਦੱਸਤਾ ਵੀ ਡਾਕਟਰ ਨੇ ਅ, ਕੀ ਕੀ ਉਹਨਾਂ ਨਾਲ ਕਰਨਾ, ਤੇ ਫਿਰ ਉਹ ਹੁਣ ਉਹ ਸਿਆਣੇ ਦਾ ਕਹਿੰਦਾ ਦਿਮਾਗ ਨਿਆਣਿਆਂ ਵਾਲਾ ਹੋ ਜਾਂਦਾ ਤੇ ਉਹ ਨਾ ਇਮੋਸ਼ਨ ਇਮੋਸ਼ਨਲ ਜਿਹੇ ਹੋਈ ਜਾਂਦੇ, ਰੋਈ ਜਾਂਦੇ। ਸੰਦੀਪ ਲੱਗੀ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਅੰਦਰੋਂ ਸਟਰੋਂਗ ਕਰਨ। ਤੇ ਚਲੋ ਉੱਧਰ ਹੁਣ ਚੱਲਦੇ ਆ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣਦੇ ਆ ਤੇ ਬਾਕੀ ਅ, ਲੈ ਕੇ ਜਾਣਾ ਜੀ ਡਾਕਟਰ ਕੋਲ। ਡਾਕਟਰ ਨੇ ਕਿਹਾ ਵੀ ਥੋੜ੍ਹਾ ਜਿਹਾ ਇੱਕ ਨੋਰਮਲ ਜਿਹਾ ਛੋਟਾ ਜਿਹਾ ਓਪਰੇਟ ਕਰਨਾ ਵੀ ਉਹਦੇ ਨਾਲ ਇਹ ਕੰਮ ਸਹੀ ਹੋ ਜਾਊਗਾ, ਵੀ ਹੈ ਤੁਹਾਡਾ ਆਉਣ ਜਾਣ ਨੂੰ ਟਾਈਮ ਲੱਗਣਾ, ਮੇਰੇ ਕੋਲ ਟਾਈਮ ਕੁਛ ਨਹੀਂ ਲੱਗਣਾ ਹੈਗਾ, ਹਾਂ ਵੀ ਫਿਰ ਤੁਹਾਡੀ ਜਿਹੜੀ ਯੂਰਨ ਦੀ ਦਿੱਕਤ ਆ ਉਹ ਕਲੀਅਰ ਹੋ ਜੂਗੀ। ਚਲੋ ਹੁਣ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ ਜੀ।
ਹੂੰ।
ਚਾਹੇ ਵੀ ਦੀਦੀ ਹੋਣੀ ਰਹਿਣ।
ਕਿਉਂ?
ਕਿ ਉੱਥੇ ਕਮਰਾ ਸਾਰਾ ਬਣ ਜਾਣਾ ਇਹ ਵਧੀਆ ਟੌਪ ਦਾ।
ਉੱਥੇ ਹੀ।
ਹੋਰ ਵਿੱਚੇ ਬੈੱਡ, ਵਿੱਚੇ ਕੁਰਸੀਆਂ, ਰਸੋਈ ਦੇ ਕੱਪ- ਗੈਸ ਵਗੈਰਾ।
ਟੈਲਾਂ ਟੂਲਾਂ ਲਾ ਕੇ ਇੱਕ ਨੰਬਰ ਬਣਾ ਦੇਣਾ।
ਹਾਂ।
ਬਸ ਠੀਕ ਹੈ।
ਹੋਰ।
ਆਹ।
ਬਸ ਠੀਕ ਆ, ਫਿਰ ਨਾਨੇ ਦੀ ਸੀਟ ਪੱਕੀ ਕਰ ਦੋ ਉੱਥੇ।
ਉਈਆਂ ਟੈਨਸ਼ਨ ਲਈ ਜਾਂਦਾ ਤੂੰ।
ਮੈਂ ਪਾਪਾ ਜੀ ਨਾਲ ਨਾਨੇ ਦੀ ਜੋੜੀ ਪੱਕੀ ਫਿਰ।
ਆਹ।
ਹੂੰ।
ਹਾਂ, ਨਾਲ ਤੂੰ ਮੈਨੂੰ ਕਹਿੰਦਾ ਤੇ ਵੀ ਮੈਂ ਗਰਮੀਆਂ 'ਚ ਤੇਰੇ ਨਾਲ ਚੱਲੂੰਗਾ।
ਬਚਲਣਾ ਨੀ।
ਬਸ ਫੇਰ ਹਾਂ ਤਾਂ ਪੈਰਾਂ ਨੂੰ ਵੀ ਨਹੀਂ ਸੋਜਾ ਆਇਆ ਵਿਆ।
ਨਾ, ਐਂ ਤਾਂ ਨਹੀਂ ਆਉਂਦਾ, ਮੈਂ ਤੁਰਦਾ ਹੀ ਤੁਰੂੰਗਾ ਤਾਂ ਆਊਗਾ, ਜਾਂ ਬੈਠੂੰਗਾ ਤਾਂ ਆਊਗਾ, ਹੁਣ ਕਿਹੜਾ ਮੈਂ ਰਹਿਣਾ ਤੁਰਨ।
ਹਾਂ ਹਾਂ, ਹੁਣ ਤਾਂ ਤੂੰ ਐਨ ਠੀਕ ਲੱਗਦਾ ਮੈਨੂੰ, ਉਈਆਂ ਨਾ ਹੌਲੀ ਜਾ।
ਹਾਂ, ਨਾ ਹੈ ਤਾਂ ਠੀਕ, ਕੋਈ ਤਕਲੀਫ ਤਾਂ ਕੋਈ ਨਹੀਂ ਹੋਰ।
ਬਸ।
ਪਰ ਬਾਥਰੂਮ ਰਾਤ ਨੂੰ ਰੁਕਣਾ ਵੀ, ਦਿਨ 'ਚ ਨਹੀਂ ਰੁਕਣਾ।
ਹਾਂ, ਤੇਰਾ ਅੱਜ ਪਟਾ ਵੀ ਲੈ ਕੇ ਦਿੰਨੀ ਆ ਤੈਨੂੰ ਉਹ ਛੋਟਾ ਜਿਹਾ।
ਇਹ ਤਾਂ ਬਹੁਤ ਦੁੱਖ ਦੀ, ਇਹ ਤਾਂ ਬਹੁਤ, ਹਾਂ, ਇਹ ਤਾਂ ਬੜਾ ਬੁਰਾ ਹਾਲ ਹੋ ਗਿਆ।
ਕੋਈ ਨਾ, ਲੈ ਕੇ ਦਿੰਨੀ ਇਹਦਾ ਵੀ ਲੈ ਕੇ ਦਿੰਨੀ ਛੋਟਾ ਜਿਹਾ।
ਹਾਂ, ਜਦ ਡਾਕਟਰ ਨੇ ਪੱਠਾ ਬਿਠਾਤਾ।
ਡਾਕਟਰ ਨੇ ਨਹੀਂ ਤੈਂ ਕਰਿਆ, ਜਦ ਤੱਕ ਕਹਿੰਦਾ ਮੈਂ ਕਲਾਉਣਾ ਕਲਾਉਣਾ ਕਲਾਉਣਾ।
ਇਹ ਇੰਨਾ ਤਾਂ ਕਿਆ, ਮੈਂ ਮਾੜਾ ਜਿਹਾ ਫਿਰਿਆ ਬਸ।
ਚੱਲ ਕੋਈ ਨੀ, ਟੈਨਸ਼ਨ ਨਾ ਲੈ।
ਹੂੰ, ਚਲੋ।
ਬੂਟ ਪਾਉਣੇ ਆ?
ਆ ਗਏ ਪਏ ਬੂਟ ਮੇਰੇ।
ਨਹੀਂ ਪਾਲਾ, ਬਾਥਰੂਮ ਕਰ ਲੈਂਦਾ ਇੱਕ ਵਾਰ ਕਰਨਾ ਜੇ।
ਕਰ ਲਿਆ ਮੈਂ ਤਾਂ।
ਅੱਛਾ ਅੱਛਾ।
ਹਾਂ।
ਨਾ ਹੁਣ ਤੂੰ ਨਾ ਡੈਡੀ ਤੇਰੇ ਮੂੰਹ 'ਤੇ ਖੁਸ਼ਕੀ ਜਿਹੀ ਹੋਈ ਵੀ ਤੇਲ ਲਾ ਥੋੜ੍ਹਾ ਜਿਹਾ।
ਹੱਥਾਂ ਨੂੰ ਵੀ ਲਾ ਦੋ ਮਾੜਾ ਜਿਹਾ ਹੀ।
ਇਹ ਹੁਣ ਖੁੱਲ੍ਹਾ, ਇਹ ਜਾਮ ਤਾਂ ਹੋਇਆ ਪਿਆ ਯਾਰ।
ਇਹ ਉਰੇ ਰੱਖ ਦੋ ਮਾੜਾ ਜਿਹਾ, ਉਰੇ ਰੱਖ ਦੋ।
ਨਾ, ਇੱਕ ਨਹੀਂ ਖੁੱਲਣੀ, ਇੱਕ ਨੇ ਆਹ ਹੀ ਇੱਥੋਂ ਨਿਕਲਣਾ।
ਉਹ ਉਹਦਾ ਜਾਮ ਹੋ ਗਿਆ ਵਿੱਚ, ਠੰਡ ਬਹੁਤ ਆ।
ਹਾਂ, ਉਰੇ ਰੱਖ ਦੋ।
ਉਹ ਠੰਡ ਤੇ ਗਰਮ ਹੋਣਾ ਹੈ, ਦੂਆ ਹੀ ਲਾ ਲੈਂਦੇ ਆਪਾਂ।
ਨਹੀਂ, ਉਰੇ ਰੱਖ ਦੋ ਦੋ ਮਿੰਟ, ਤੁਸੀਂ ਵੀ ਕਾਲੇ ਆ।
ਉਹ ਯਾਰ ਦੋ ਮਿੰਟ ਮੈਂ ਲਾਉਣਾ ਆਪਣੇ ਸਾਲੇ ਗਾਹਾਂ ਤੇ ਗਾਹਾਂ।
ਫਿਰ ਗਰਮ ਹੋਊ ਤਾਂ ਹੀ ਇੱਥੇ।
ਉਹ ਮੈਂ ਵੀ ਤਾਂ ਉਹੀ ਕਹਿੰਦਾ ਵੀ ਇਹਨੇ ਪਿਘਲ ਜਾਣਾ ਦੇਖੀ।
ਇੱਕ ਨਹੀਂ ਖੁੱਲਣਾ ਨੇ।
ਆਹ ਦੇਖੋ ਯਾਰ ਡੈਡੀ ਮੈਂ ਖੋਲ ਦੇਣਾ ਮੈਂ ਉਹ ਉਹ ਮੈਨੂੰ ਖੋਲ ਲੈਣ ਦੇ ਯਾਰ।
ਉਹ ਨਹੀਂ,
ਇਹ ਤੈਨੂੰ ਹਸਾਉਂਦਾ।
ਸ਼ੱਕਰ ਵਾਲੀ ਆ
ਮੈਂ ਤੈਨੂੰ ਕਹਿੰਦਾ ਖੁੱਲਣਾ ਨਹੀਂ ਇਹਨੇ, ਜ਼ੋਰ ਲਾ ਲਈ।
ਡੈਡੀ, ਜੇ ਮੈਂ ਖੋਲਣ
ਹਾਂ, ਉਹ ਪੱਟ ਦੇ, ਪੱਟ ਦੇਗਾ।
ਇਹ ਨਹੀਂ ਪੀਂਦੀ।
ਪੀਣੀ ਨਹੀਂ।
ਮੈਂ ਤਾਂ ਲੈ ਲਈ।
ਇਹਨੂੰ ਆ ਕਰ ਸੰਦਰ ਡੈਡੀ ਨੂੰ ਥੋੜ੍ਹੀ ਸ਼ੱਕਰ ਵਾਲੀ ਆ।
ਡੈਡੀ ਨੂੰ ਦੇਖ ਲੈ ਕਿੰਨੀ ਕੁ ਲੈਣੀ।
ਜਮੇ ਥੋੜੀ ਜਿਹੀ।
ਡੈਡੀ ਨੂੰ ਨਾ ਤੇਲ ਲਿਆ ਕੇ ਦੇ ਯਾਰ ਲਾਉਣ ਨੂੰ ਥੋੜ੍ਹਾ ਜਿਹਾ।
ਮੈਂ ਤੈਨੂੰ ਕਹੀ ਦੀ ਦੋ ਮਿੰਟ ਧੁੱਪਾਂ 'ਚ ਰੱਖ ਦੋ।
ਮੈਂ ਧੁੱਪਾਂ ਲੱਗਣੇ ਨਾ ਹੋ ਜਾਣਾ।
ਤੂੰ ਆਪ ਵੀ ਡੈਡੀ ਲਾ ਲਿਆ ਕਰ ਥੋੜਾ ਬਹੁਤ ਤੇਲ ਤੇਰੇ ਮੂੰਹ
ਓਏ ਬਸ
ਮੈਂ ਨਹਾਤਾ ਪਰਸੋਂ ਚੌਥੇ ਲਾਇਆ ਤਾ ਬਸ।
ਨਾਨੇ ਹੈਂਡਸਮ ਬਣ ਕੇ ਰਿਹਾ ਕਰ,
ਚੌਥੇ ਦਾ ਲਾ। ਹਾਂ
ਚੱਲ
ਹੈਂਡਸਮ।
ਇਹ ਨਹਾ ਨਹੀਂ ਹੁੰਦਾ,
ਇਹ ਤਾਂ ਹੁਣ ਆਪਣਾ ਬੰਦਾ ਪੱਕਾ ਹੋ ਗਿਆ ਜੀ।
ਇਹ ਬਾਂਹ ਦੁਖਣੇ ਕਰਕੇ ਨਾ ਮੈਂ ਫਿਰ ਨਹਾਉਂਦਾ ਘੱਟੇ।
ਕੋਈ ਗੱਲ ਨੀ, ਠੰਡ ਚ ਨਹਾਉਂਦੇ ਸਾਰੇ ਇਕੱਠੇ ਆ।
ਠੰਡ ਹੈ ਉਹ ਸੀ।
ਆਪ ਤਾਂ ਜਿਵੇਂ ਰੋਜ਼ ਨਹਾਉਂਦਾ ਹੁੰਦਾ।
ਤੂੰ ਵਿੱਚੇ ਰੱਖ ਲੈ ਇਹਨੂੰ, ਵਿੱਚੇ ਰੱਖ ਲੈ ਲੈ ਉਹਦੇ
ਚੀਜ਼ਾਂ ਕੱਢ ਕੇ ਫੜਾਈ ਜਾਂਦੀ ਆ ਬਾਂਦਰੀ।
ਰੱਖ ਦੇ ਪੁੱਤ।
ਇਹ ਤਾਂ ਰੋਜ਼ ਨਹਾਉਂਦੀ ਉੱਥੇ, ਦਿਹਾੜੀ ਚ ਦੋ ਦੋ ਗੇੜੇ ਲਾ ਜਾਂਦੀ ਚੂਚੀਆਂ ਕੋਲ।
ਹੋਰ ਕਿਆ।
ਹਾਂ, ਪਾ ਵੀ ਉੱਥੇ।
ਚੂਚੀਆਂ ਤਾਂ ਆਏ ਨਹੀਂ, ਇਹ ਜਾ ਕੇ
ਅੱਛਾ
ਇਹ ਚੂਚੇ, ਇਹ ਸਾਡੇ ਚੂਚੇ ਪਹਿਲਾਂ ਜਾਣ ਲੱਗ ਗਏ।
ਕਹਿਣੇ ਵਾ।
ਨੇ ਮੁਆਇਨਾ ਕਰੀ ਆਉਂਦੀ ਆ ਉੱਥੇ।
ਇਹ ਮੈਂ ਨਾ ਕਰੇ ਮਿਸਤਰੀ ਕੰਮ ਕਰਦੇ ਵੀ ਆ।
ਇਹਨੂੰ ਮੂੰਹ 'ਚ ਨਾ ਪਾ, ਮੂੰਹ 'ਚ ਨਾ ਪਾ ਇਹਨੂੰ।
ਅੱਛਾ,
ਨਾਨੇ ਮਿਸਤਰੀਆਂ ਦਾ ਵੀ ਦਿਲ ਲਾ ਕੇ ਰੱਖਦੀ, ਦੇਖ ਲਓ ਤੁਸੀਂ ਇਹ। ਚਾਚੇ ਨੂੰ ਜਦੇ ਕਹਿ ਦਿੰਦੇ ਆਈ ਨਹੀਂ ਅੱਜ ਟਿੱਡਣੀ।
ਰੱਖ ਲੈ, ਖਰਾਬ ਹੋ ਜਾਣ ਉੱਥੇ ਰੱਖ ਦੇ ਪੁੱਤ, ਰੱਖ ਲੈ ਕਰ ਤੂੰ।
ਇਹਦੇ ਨਾਨੇ ਦਾ ਜੀ ਲਾ ਦੇਣਾ।
ਹੂੰ
ਹੱਥ ਤਾਂ ਮਾਰਦੇ ਨਾਨੇ ਨੂੰ। ਨਾਨੂ
ਇਹ ਫੜਾ ਤਾਂ ਮੈਨੂੰ ਦਿੰਦੇ ਆ, ਫਿਰ ਰੱਖਦਾ ਤੈਨੂੰ ਕਿਹਾ ਮੈਂ ਰੱਖ ਦੇ ਨਾ ਇਹਨੂੰ।
ਨਾਨੂ ਕਹੀ, ਨਾਨੂ ਕਹਿ ਦੇ ਕੁੱਕੂ।
ਹੂੰ
ਵਾਹਿਗੁਰੂ ਸਤਨਾਮ ਕਰੀ ਕਿਰਪਾ।
ਨਾਨੂ ਦਾ ਤੇਲ ਆ,
ਚਾਹ ਮੈਂ ਪੀਂਦਾ ਹੈ ਨਹੀਂ ਵੈਸੇ, ਹੁਣ ਜੀ
ਹਾਂ
ਸ਼ੱਕਰ ਵਾਲੀ ਪੀ ਲੈਣਾ,
ਸ਼ੱਕਰ ਵਾਲੀ ਅੱਜ ਪੀ ਲੈਂਦਾ। ਦੇਖੀਏ ਮੇਰਾ ਸਿਰ ਭਾਰਾ ਜਿਹਾ ਹੋ ਗਿਆ ਤਾਂ ਮੈਂ ਤਾਂ ਪੀਣ ਲੱਗ ਗਿਆ। ਗੱਡੀ ਪਤਾ ਨਹੀਂ ਪੱਗ ਕਰਕੇ ਹੀ ਆ, ਕਦੇ ਕਦੇ ਹੀ ਪੱਗ ਬੰਨ੍ਹਦੇ ਆ,
ਹਾਂ, ਉਹਦੇ ਕਰ
ਉਹਦੇ ਕਰਕੇ ਵੀ ਹੋ ਜਾਂਦਾ ਏ।
ਉਹਦੇ ਕਰਕੇ ਆ ਪਤਾ ਨਹੀਂ।
ਪੱਗ ਕਰਕੇ ਵੀ ਹੋ ਜਾਂਦਾ।
ਹਾਂ ਬਾਕੀ ਆ ਤਾਂ ਅਮਲੀ ਆ,
ਮੈਂ ਨਾ ਤੈਨੂੰ ਇੱਕ ਗੱਲ ਉਦਣ ਵੀ ਡੈਡੀ ਕਹੀ ਤੀ ਵੀ ਜਿੰਨਾ ਜਿੰਨੀ ਸੁਣੂਗਾ ਉਨਾ ਨਾ ਰੋਗ ਅੰਦਰ ਲੱਗਦਾ।
ਹਾਂ
ਕਿਸੇ ਦੀ ਸੁਣੋ ਨਾ, ਇੱਕ
ਸਹੀ ਗੱਲ।
ਕਿਸੇ ਨੂੰ ਨਾ ਦੱਸੋ।
ਹੱਥ ਪਾਓ ਇੱਕ ਹੱਥ ਕੱਢੋ ਕੰਨ ਚ ਨੂੰ। ਆਪੇ ਤਾਂ ਤੂੰ ਮੈਨੂੰ ਇਹ ਗੱਲਾਂ ਸਿਖਾਈਆਂ, ਆਪੇ ਹੁਣ ਤੂੰ ਭੁੱਲ ਗਿਆ।
ਪਤਾ ਗੱਲ ਉਹ ਨਹੀਂ ਡੈਡੀ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਮੈਨੂੰ ਕਿਆ ਹੋਗਾ। ਵੀਹ ਅਗਲਾ ਵੀਹ ਗੱਲਾਂ ਬੋਲਦਾ ਮੁੜ ਤੇ ਪੁੱਟੀਆਂ। ਅੱਜ ਕੱਲ੍ਹ ਪਤਾ ਕਿਆ ਲੋਕਾਂ ਦਾ ਇਹ ਕੰਮ ਹੈ, ਪੋਜ਼ੀਟਿਵ ਘੱਟ ਕਹਿਣਾ ਵੀ ਹਾਂ ਤੂੰ ਠੀਕ ਹੋ ਜਾਊਗਾ।
ਹੂੰ
ਨਹੀਂ ਜੀ ਸਾਡੇ ਫਲਾਣੇ ਰਿਸ਼ਤੇਦਾਰ ਨੂੰ ਐ ਹੋ ਗਿਆ ਤਾਂ ਲੈ ਉਹ ਕਿੱਥੇ, ਉਹ ਤਾਂ ਲੈ
ਨੈਗੇਟਿਵ ਜਾ
ਆ ਇੱਕ ਨੰਬਰ।
ਉਹ ਤਾਂ ਐ ਹੋ ਗਿਆ, ਉਹਨੂੰ ਤਾਂ ਐ ਹੋ ਗਿਆ, ਗਾਂ ਤੇ ਗਾਂ ਐ ਨਹੀਂ ਕਹਿਣਾ ਵੀ ਉਹ ਠੀਕ ਹੋ ਗਿਆ ਤਾਂ
ਹਾਂ,
ਨੈਗੇਟਿਵ ਜ਼ਿਆਦਾ ਲੋਕ ਆ ਇੱਥੇ।
ਉਧਰ ਨੂੰ ਨਹੀਂ ਕਰਨਾ।
ਲੋਕ ਅੱਜ ਕੱਲ੍ਹ ਜ਼ਮਾਨਾ ਹੀ ਨਹੀਂ ਹੋਣਾ।
ਹੂੰ ਆਪਣੀ ਦੁਨੀਆ 'ਚ ਮਸਤ ਰਹੋ ਬਸ, ਲੋਕਾਂ ਦਾ ਕੰਮ ਹੈ ਉਹ ਚੱਲੇ ਕਰੀ ਜਾਣਾ।
ਹੂੰ ਚੱਕਤਾ ਲਗਾਉਣਾ
ਕੋ- ਕੋਈ ਪੋਜ਼ੀਟਿਵ ਪੋਜ਼ੀਟਿਵ ਵਾਲੇ ਵੀ ਹੁੰਦੇ ਆ, ਬਸ ਹੁਣ ਡੈਡੀ ਦੇ ਆੜੀ ਇਹੋ ਜਿਹੇ ਆ।
ਨਾਲੀ ਤਾਂ ਮੈਂ ਕਿਤੇ ਜਾਂਦਾ ਹੀ ਨਹੀਂ ਹੁਣ ਤਾਂ।
ਤੇ ਨਾ ਜਾਂਦਾ ਤਾਂ ਹੈਗਾ, ਮੈਨੂੰ ਸਾਰੀਆਂ ਖਬਰਾਂ ਮਿਲਦੀਆਂ ਜਿਹੜੇ ਧੂਣੀਆਂ ਸੇਕਦਾ ਨੂੰ।
ਉਹ ਬਰਾਂਡੇ 'ਚ ਲਾਉਂਦਾ ਵਜਨ,
ਚੱਲ ਕੋਈ ਵੀ ਲਾਉਂਦਾ ਜਾਂਦਾ ਤਾਂ ਹੈਗਾ ਉੱਥੇ, ਦੋ ਚਾਰ ਹੋਰ ਵੀ ਬਹਿੰਦੇ ਆ।
ਉੱਥੇ ਬਹਿ ਜਾਂਦਾ ਬਸ, ਉੱਥੇ ਹੋਰ ਕੋਈ ਨਹੀਂ ਭਜਨ ਹੁੰਦਾ। ਰਾਜੂ ਇਹਦਾ ਉਹ ਹੈ ਬਸ।
ਲਿਬੜ ਗਈ, ਲਿਬੜ ਗਈ,
ਚੱਲ ਉਹ ਤਾਂ ਤੇਰਾ ਭਾਈ ਹੋਆ,
ਹਾਂ
ਲਿਬੜ ਗਈ।
ਵੀਰ ਵੀਰ ਦੋ ਜਣੇ ਦੁੱਖ ਸੁੱਖ ਕਰ ਲੈਂਦੇ ਆ।
ਪਹਿਲਾਂ ਆਉਣ ਲੱਗ ਗਏ ਤੇ ਵਿੱਚ ਨੂੰ ਆ ਇੱਥੇ ਦਾ ਡਰਾਈਵਰ ਆ ਗਿਆ, ਆ ਬਲਾਸਪੁਰ ਦਾ ਆ ਗਿਆ।
ਮੈਂ ਨਾ ਹੁਣ ਨਹੀਂ ਆਉਂਦਾ।
ਹੂੰ, ਚੱਲ ਕੋਈ ਨਹੀਂ, ਟਾਈਮ ਵੀ ਪਾਸ ਕਰ ਲੈ। ਬੱਬੋ ਚਾਹ ਪੀ ਲੈ, ਪੀਣੀ ਨਹੀਂ ਇਹ ਆਪਣੀ ਮਸਤੀ 'ਚ ਫਿਰੀ ਜਾਂਦੀ ਹੈ।
ਹੂੰ
ਇਹ ਮਾਂ ਨਾ ਰੇ
ਸਰਿੰਦਰ ਤੇਲ ਲਿਆ ਦੇ ਥੋੜਾ ਜਿਹਾ, ਦੇਖੋ ਪਿਘਲ ਗਿਆ ਕਿ ਨਹੀਂ ਯਾਰ।
ਅੱਜ ਇਹ ਤੇ ਪਹਿਲਾਂ ਨਹੀਂ
ਆ ਨਾਰੀਅਲ ਦਾ ਨਹੀਂ ਲਾਉਣਾ।
ਇਹੀ ਲਓ,
ਉਹ ਨਾਰੀਅਲ ਦਾ ਪਿਘਲਾ ਹੀ ਨਹੀਂ ਪਤਾ ਕਿ ਡਾਕਟਰ ਨੇ ਵੀ ਕਹਿਣਾ ਵੀ ਪਤਾ ਨਹੀਂ ਬੁੜੇ ਦੀ ਸੇਵਾ ਹੀ
ਇਹਨੂੰ ਮਾੜਾ ਤੱਤਾ ਕਰ ਲਿਓ ਗੈਸ,
ਵੀ ਪਤਾ ਨਹੀਂ ਬੁੜੇ ਦੀ ਸੇਵਾ ਹੀ ਨਹੀਂ ਕਰਦੇ ਹੁਣ ਇਹ, ਵੀ ਬੁੜਾ ਦਾ
ਤੱਤਾ ਕਰ।
ਆ ਦੂਆ ਹੀ ਫੜਾ ਦੇ।
ਦੂਆ ਹੀ ਫੜਾ ਦੇ ਤਾਂ ਨਿਕਲਦਾ ਹੀ ਨਹੀਂ ਸਾਲਾ।
ਮਨਪ੍ਰੀਤ ਜਿਹੜੀ ਲੋਸ਼ਨ ਦੀ ਡੱਬੀ ਲਈ ਤੀ ਉਹ ਦੇ ਦੇ।
ਉਹੀ ਦੇ ਦੇ। ਹਾਂ, ਉਹ ਕਦ ਲਾਉਣੀ ਤਾਂ
ਉਹ ਪਈ ਆ ਚਿੱਟੀ ਜੀ ਪਈ ਆ ਉਹ।
ਕਹਿੰਦੀ ਡੈਡੀ ਜੋਗੀ ਰੱਖ ਲਈ।
ਹਾਂ, ਉਹਨੇ ਵੀ ਲਾਜਣਾ ਜਦੇ ਮੰਗਣਾ ਵੀ ਮੇਰੇ ਲਾ ਦੇ, ਉਹ ਵੀ ਕੀਮ ਕੀਮ ਜਦੇ ਲਾਜੂ ਕਰਨ।
ਕੀਮ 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 ਕੀਮ।
ਹੂੰ ਆ ਲੈ।
ਹਾਂ ਹਾਂ, ਐਡੀ ਦੱਸ ਕਿੱਦਾਂ ਕਿਹਦੇ ਵਾਸਤੇ ਰੱਖੀ ਹੈ ਡੈਡੀ ਐਡੀ ਬੜੀ ਲੀਟਰ ਦੀ ਤਾਂ?
ਮਨਪ੍ਰੀਤ ਲਿਆਈ ਸੀ, ਲਾ ਲੈਣਾ ਮੈਂ ਕਦੇ ਕਦੇ।
ਮੇਰਾ ਲਾ ਦੇ ਨੀ।
ਲੈ
ਨਾਨੀ ਨੀ, ਮਾਮੀ ਆ ਉਹ।
ਤੇ ਕਰੀ ਡੈਡੀ ਇੱਧਰ ਨੂੰ ਫੇਸ ਆਪਣਾ। ਖੁਸ਼ਕੀ ਬਹੁਤ ਖੁਸ਼ਕੀ ਜੀ ਬਹੁਤ ਹੋਈ ਵੀ ਤੇਰੇ।
ਪਰ ਇੱਕ ਗੱਲ ਆ, ਨਾਨੀ ਨੂੰ ਯਾਦ ਬਹੁਤ ਕਰਦੀ ਐ ਤੈਨੂੰ।
ਮੈਂ ਇੱਥੇ ਹੀ ਕਰਕੇ ਹੈ
ਰੀਤ ਦਾ ਜਨਮ ਦਿਨ ਮਨਾਉਣਾ।
ਹਾਂ, ਮਨਾਉਣਾ ਸੱਤ ਤਰੀਕ ਨੂੰ।
ਕਿਹੜਾ
ਦੇਖਦੇ ਆ ਜੇ ਕੁਛ ਨਹੀਂ ਆਏ ਨਹੀਂ ਸਾਈਆਂ ਭਰਾਈਆਂ ਲਾਉਂਦੇ ਸੀ।
ਆ ਜਿਓ ਅੱਜ ਤੁਸੀਂ।
ਹੈ ਕਿਆ?
ਨਾਲੇ ਕਹਿੰਦੇ ਸੁਖਮਨ ਭੈਣ ਜੀ ਨੇ ਜਾਣਾ।
ਹਾਂ ਚੱਲ
ਨਹੀਂ, ਉਹ ਹੁਣ ਉਹਨਾਂ ਦਾ ਕੈਂਸਲ ਹੋ ਗਿਆ, ਬਾਰਾਂ
ਹੂੰ
ਲੈ ਹੱਥ ਵੀ ਹੱਥ ਮਾਰ ਲਾ ਥੋੜੇ।
ਤਰੀਕ ਨੂੰ ਜਾਣਗੇ ਹੁਣ ਉਹ।
ਬਾਰਾਂ ਨੂੰ।
ਹਾਂ,
ਨਾ
ਆ ਪੁੱਤ,
ਮੇਰੀ ਸਲਾਹ ਸੀ ਵੀ ਮੈਂ ਇਸ ਵਾਰ ਉਰੇ ਮਨਾ ਕੇ ਜਾਵਾਂ, ਡੈਡੀ ਦੇ ਕੋਲ ਕੇਕ ਕੱਟ ਕੇ
ਇਹ ਕਹਿੰਦੀ ਮੈਨੂੰ ਵੀ ਦੇ ਦਿਓ ਕਰੀਮ ਹਾਟ।
ਉਰੇ ਮਨਾ ਲਾ।
ਜਾਵਾਂ।
ਰੀਤ ਦਾ ਜਨਮ ਦਿਨ ਆ ਰਿਹਾ ਜੀ ਸੱਤ ਸੱਤ ਫਰਵਰੀ ਦਾ, ਦੇਖਦੇ ਆ ਵੀ
ਉਰੇ ਕਿਹੜਾ ਤੈਨੂੰ ਰੋਕਦੇ ਅਸੀਂ।
ਪਰ ਮੈਂ ਸੋਚਦੀ ਸੀ ਵੀ ਇਹ ਮੈਂ ਜੀਤ ਸਿੰਘ ਦੇ ਨਾਲ ਮਨਾ ਕੇ ਜਾਵਾਂ ਕੇਕ ਕੱਟ ਕੇ ਕਰਕੇ।
ਕਿੱਧਰ। ਚਲੋ ਬਈ ਲਾ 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 ਲਾ, ਤੂੰ ਆਪਣਾ ਹੱਥ ਮਾਰ ਲਾ
ਉਰੇ ਮਨਾ ਲਈ, ਫਿਰ ਉਰੇ ਮਨਾ ਲਓ ਹਨਾ ਭਾਈ।
ਦੇਖਦੀ ਆ ਹੁਣ ਕਿਆ ਕਹਿੰਦੇ ਆ ਘਰ ਦੇ।
ਬਸ। ਓਕੇ ਜੀ, ਆ ਲਓ ਫੜੋ ਕਰੀਮ ਆਪਣੀ।
ਅੱਜ
ਬਾਅਦ ਚ ਨਾ ਕਹਦੀ ਕਿਤੇ ਵੀ ਭਾਜੀ ਨਾਲੇ ਲੈ ਗਏ, ਮੇਰੇ ਕੋਲ ਹੈ ਨਹੀਂ ਨਾ ਤਾਂ ਕਰਕੇ। ਆ ਖੁਸ਼ਕੀ ਤਾਂ ਮੇਰੇ ਹੱਥਾਂ ਨੂੰ ਹੋਈ ਵੀ ਤੀ ਜੀ। ਮੈਂ ਫਿਰ ਡੈਡੀ ਦਾ ਵੀ ਵਿੱਚੇ ਬਹਾਨਾ ਲਾ ਲਿਆ ਵੀ ਚੱਲ ਕਰ ਲੈਂਦੇ ਆ। ਕਿਆ ਕਰਤਾ?
ਇਹਨੇ ਕੱਲੀ ਦੀ ਗਾਹ ਪਾਇਆ ਪਿਆ।
ਹਾਂ, ਇਹ ਕਹਿੰਦੀ ਮੇਰੇ ਹੱਥ ਪਰ ਲਾ ਦੋ।
ਨਹੀਂ ਨਾ।
ਲੈ
ਮਾੜੀ ਜਿਹੀ ਲਾ ਦੇ, ਮਾੜੀ ਜਿਹੀ ਪਰ
ਚੱਲ,
ਲਕੋਦੇ ਬੁੱਗਾ ਜਾ ਕੇ ਲਕੋਦੇ।
ਇਹ ਤਾਂ ਗੱਡੀ 'ਚ ਰੱਖ ਲੈ ਜੂਗੀ ਬਹੁਤ। ਸੰਦੀਪ ਤੇ ਵੀ ਉੱਪਰ ਨੂੰ ਦੋ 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 ਹੋਏ।
ਤੇ ਆ ਲੈ
ਲੈ
ਦੇਖਿਆ ਆਪਣੀ ਧੀ ਦੀ ਤਾਰੀਫ ਕਿੰਨੀ ਵਧੀਆ ਕਰਦਾ ਵਾ ਤੇਰੇ।
ਜਿਵੇਂ ਲੋ ਇਹ ਜਿਵੇਂ ਲੋ ਇਹ ਲੋ ਨਹੀਂ ਲਾ ਲਈ ਦੀ।
ਲੋ ਲਾਈ ਦੀ ਜਦੋਂ ਪਿੱਛੇ ਜੇ ਵੀਡੀਓ ਤੇ ਜ਼ਿਆਦਾ ਹੀ ਲਾ ਲਈ ਤੀ ਥੋੜੀ ਜਿਹੀ।
ਬੱਲਾ ਬੱਲਾ ਆ
ਡੈਡੀ ਦਾ ਦੇਖ ਕੇ ਇੱਕ ਵਾਰ ਡਰ ਗਿਆ ਹੋਣਾ ਵੀ ਮੇਰੀ ਦੋਹਤੀ ਕਰਦੀ ਕੀ ਹੈ।
ਦੇਖ ਲਾ, ਮੜੀ ਹੋ ਗਈ ਹੈ।
ਚੱਲ ਹੁਣ ਡੈਡੀ ਤੇਰਾ ਮ- ਮਾਹੌਲ ਦਾ ਠੀਕ ਜਾ, ਚੱਲ ਬੈਠ ਗੱਡੀ 'ਚ
ਚੱਲੀਏ ਹੁਣ?
ਬਾਥਰੂਮ ਜਾਣਾ ਡੈਡੀ ਮੇਰੇ ਹਿਸਾਬ ਨਾਲ ਇੱਕ ਵਾਰ ਜਾਇਆ।
ਹੁਣ ਨਹੀਂ ਆਉਂਦਾ ਮੈਨੂੰ।
ਬਾ ਫਿਰ ਜ਼ਰੂਰੀ ਧੱਕੇ ਨਾਲੇ ਭੇਜਣਾ ਡੈਡੀ ਨੂੰ?
ਚੱਲ ਠੀਕ ਹੈ,
ਉਹ ਰੱਖ ਲੈਂਦੇ ਆਪਾਂ ਡੱਬਾ ਇੱਕ।
ਹਾਂ, ਡੱਬਾ ਰੱਖ ਲੈ ਤੂੰ, ਨਾਲ ਬੈਠ ਤੂੰ।
ਉਹ ਤਾਂ ਰੱਖ ਲੈਂਦੀ ਆ ਮੈਂ।
ਆ ਤਾਂ ਨਹੀਂ ਜਾਣੀ।
ਆਹ ਕਾ ਵਾਸਤੇ ਜਾਣੀ ਉਹ ਨਾ ਉੱਥੇ ਤੱਕ ਤਾਂ ਗੱਡੀ 'ਚ ਤਾਂ ਬੈਠੂਗਾ ਹੀ ਤੂੰ ਹੁਣ।
ਬਸ। ਹਾਂ,
ਜੇ ਹੋਰ ਸਮਾਨ ਆਪਣਾ ਕੋਈ ਕੱਢਣਾ ਕੱਢ ਲਈ ਭਾਈ।
ਮੈਂ ਕੱਢਣਾ ਪਾਉਣੀ ਇਹ ਚੋਂ।
ਹਾਂ
ਉੱਥੇ ਉਤਰਨਾ ਨਹੀਂ, ਫਿਰ ਜਾਣੀ ਓ ਪੈਣੀ ਭਾਜੀ।
ਉੱਤੇ ਨਾ ਬਹੁਤ ਆ, ਵਾਧੂ ਆ ਉੱਥੇ ਤਾਂ।
ਨਾ ਉੱਥੇ ਤਾਂ ਉਹਨਾਂ ਕੋਲ ਆਪਣੀਆਂ ਵੀਲ ਚੇਅਰ ਆ। ਉਹ ਹਸਪੀਟਲ ਬਹੁਤ ਬੜਾ ਜੀ,
ਹਾਂ ਹੈਂ
ਡੈਡੀ ਆਹ
ਪਹੁੰਚਣ ਨੂੰ ਸਾਨੂੰ ਟਾਈਮ ਲੱਗ ਜਾਣਾ ਦੋ ਢਾਈ ਘੰਟੇ ਉੱਥੇ।
ਹਾਂ ਰੱਖ ਲਿਓ। ਹੈਂ
ਮੈਂ ਵੀ ਗਈ ਵੀ ਸ਼ਾਇਦ ਇੱਕ ਵਾਰ।
ਪਰਲੀ ਸਾਈਡ ਬਿਠਾਉਣਾ ਵੀ ਡੈਡੀ।
ਚੱਲ ਅੱਜ ਤੂੰ ਵੀ ਚੱਲ ਨਾਲੇ ਮੁੜੇ ਹੁਣ ਆਪਾਂ ਨੇ।
ਮੈਂ ਨਾ।
ਚੱਲ ਚੱਲ
ਉੱਥੇ ਨਹੀਂ ਤੂੰ ਗਈ
ਸੁਣਦੇ ਨਹੀਂ
ਹਾਂ,
ਹੋਣੀ।
ਡੈਡੀ ਨੂੰ ਪਰਲੀ ਸਾਈਡ ਬਿਠਾਉਣਾ, ਪੁਰਲੀ ਸਾਈਡ?
ਪਰਲੀ ਸਾਡੇ ਬਹਿ ਜਾਣਾ ਡੈਡੀ ਨੇ। ਚੱਲ
ਉੱਥੇ ਤਾਂ ਨਹੀਂ ਗਈ ਹੋਣੀ ਹੋਣੀ, ਉਹ ਤਾਂ ਦੂਰ ਹੀ ਬਹੁਤ ਆ।
ਮੈਂ ਨਾ ਜਦ ਗਈ ਤੇ ਜਾ।
ਸਰਿੰਦਰ ਤਾਂ ਕੱਲੀ ਨੇ ਕਰਨਾ ਕਾ, ਬੈਠ ਗੱਡੀ 'ਚ।
ਆ
ਨਹੀਂ ਭਾਜੀ, ਮੈਂ ਪਿੱਛੇ ਦੇ ਡੰਗਰ ਨਹੀਂ ਦੇਖੇ।
ਆ ਜਾਣਾ ਡੰਗਰਾਂ ਦੇ ਟਾਈਮ ਨੂੰ ਉੱਥੇ ਕਿਹੜਾ ਸੀ ਜਦ।
ਪੰਜ ਛੇ ਸੱਤ ਵਜੇ ਤੋਂ ਪਹਿਲਾਂ ਨਹੀਂ ਵੜਦੇ ਤੁਸੀਂ।
ਆ ਤੇਰੀ ਵੀ ਬਦਲ ਕਰ ਦੇ।
ਚੱਲ ਭਾਈ ਲਾ ਕਰਤਾ ਕੰਮ ਸਿਰੇ ਇਹਨੇ ਕਹਾਣੀ।
ਆ
ਹੋ ਗਏ
ਇਹ ਤਾਂ
ਕੋਈ ਰਮਾਲ ਰਮਾਲ ਤਾਂ ਨਹੀਂ ਪਿਆ ਕੋਈ?
ਹੋ ਗਏ ਬਾਬਿਆਂ ਦੇ ਬਚਨ। ਰਮਾਲ ਦੇ ਦੀ ਡੈਡੀ ਨੂੰ ਸੁਰਿੰਦਰ।
ਇਹ ਸਭ ਖੋਤੇ ਪਏ ਤੇ
ਚਲੋ
ਕੋਈ ਨਾ,
ਉਹ ਲੈ ਲੈਂਦੇ ਆਪਾਂ ਰਸਤੇ 'ਚ।
ਛੱਡ ਹੁਣ।
ਰੀਤ ਨੂੰ ਵੀ ਲੈਣੇ, ਮੈਂ ਬਾਈਕ ਤੇ ਦੇ ਲੈ
ਬਸ
ਹਿੱਸਾ ਕਰਾਂ ਡਾਊਨਲੋਡ ਇੱਕ ਮਿੰਟ, ਹਿੱਸਾ ਕਿੱਥੇ ਕਰਾਂ?
ਕਰ।
ਚਲੋ ਜੀ,
ਚਲੋ ਜੀ, ਚਲੋ ਸਰਦਾਰ ਜੀ, ਇਹਨਾਂ ਦਾ ਜੋ ਛੋਟਾ ਜਿਹਾ ਬਾਂਹ ਦਾ ਪੱਟਾ ਵੀ ਲਿਖ ਦੇਣਾ ਜੀ।
ਹਾਂ ਉਹ ਪਟਾ ਦੇਖ ਲੈਂਦੇ ਹਾਂ। ਹਾਂਜੀ ਆਵਾਂ ਮੈਂ?
ਮੈਡੀਕਲ ਚ ਜਾਣਾ।
ਬਸ
ਜਾਇਓ ਮਾੜਾ ਜਿਹਾ ਕਰ ਦੋ ਗਾਹਾਂ ਨੂੰ ਲੱਤ ਜੀ ਚੱਕ ਦੋ।
ਬਸ ਹੋ ਗਿਆ। ਚੱਲ।
ਇਹ ਚਲੋ ਲੋ ਵਾਹਿਗੁਰੂ ਦਾ ਨਾਮ।
ਡੈਡੀ, ਉਹ ਰਾਤ ਵਾਲੀ ਗੋਲੀ ਕਿੱਥੇ ਪਈ ਹੈ ਤੇਰੀ? ਕਿੰਨੀ ਕੁ ਰਹਿੰਦੀ ਆ ਉਹ ਜਿਹੜੀ ਰਾਤ ਵਾਲੀ ਦਵਾਈ ਆ ਉਹ?
ਕਿਹੜੀ? ਕਿਵੇਂ?
ਜਿਹੜੀ ਰਾਤ ਨੂੰ ਤੁਸੀਂ ਗੋਲੀ ਲੈਂਦੇ ਇੱਕ ਰਾਤ ਨੂੰ,
ਜਿਹੜੀ ਰਾਤ ਡਾਕਟਰ ਨੇ ਲਿਖੀ ਵੀ ਨੇ ਬਾਥਰੂਮ ਵਾਸਤੇ ਗੋਲੀ।
ਉਹ ਪਈਆਂ ਉਹ ਖਾਸੀਆਂ ਪਈਆਂ ਜੀ।
ਕਿੰਨੀਆਂ ਕੁ ਪਈਆਂ? ਮੈਂ ਦਿਖਾ, ਮੈਂ ਪੱਤੇ ਦੇ, ਮੈਂ ਲੈ ਕੇ ਜਾਂਦੀ ਹਾਂ।
ਡੈਡੀ ਜੀ ਕਿਆ ਕਰੂਗਾ ਹੁਣ?
ਐ ਢੋਲ ਦੇ ਪਈਆਂ ਆਪ ਚ।
ਤੇ ਤੇ ਬਸ ਨਾਨੂ ਨੂੰ ਹਾਲ ਪੁੱਛ ਲਾ।
ਹਾਂ ਠੀਕ ਹੈ, ਠੀਕ ਹੈ।
ਹੈਂ? ਚਲੋ ਹੁਣ ਮਿਲਦੇ ਜੀ ਤੁਹਾਨੂੰ ਗਾਹਾਂ ਚੱਲ ਕੇ।
ਹਾਂ।
ਹੋ ਗਿਆ ਜੀ welcome ਤੁਹਾਡਾ ਪੰਜਾਬ ਦੇ ਵਿੱਚ। ਹਿਮਾਚਲ ਤੋਂ ਪੰਜਾਬ 'ਚ ਹੋ ਗਏ ਐਂਟਰ।
ਹੂੰ
ਹੁਣ ਵੱਢਦੇ ਆ ਸਫ਼ਰ ਤੇ ਗੱਡੀ ਵੀ ਤੇਲ ਮੰਗਣ ਲੱਗ ਗਈ ਜੀ ਸਾਡੀ। ਬੱਤੀ ਬਲੀ ਹੋਈ ਆ ਜੀ,
ਬੰਦੇ ਵੀ ਬੈਠੇ ਕੁਛ ਮੰਗਦੇ ਆ,
ਹੂੰ
ਪਿੱਛੇ ਬੰਦੇ ਵੀ ਬੈਠੇ ਆ ਜੀ, ਇਹਨਾਂ ਨੂੰ ਵੀ ਭੁੱਖ ਲੱਗੀ ਪਈ ਆ।
ਬੰਦੇ ਵੀ ਮੰਗਦੇ ਆ ਕੁਛ।
ਤੁਹਾਨੂੰ ਜੂਸ ਜਾਸ ਪਿਲਾਉਂਦਾ ਮੈਂ, ਦੇਖਦਾ ਕਿਤੇ।
ਮੈਂ ਰੋਟੀ ਚਲੋ।
ਹਿਮਾਚਲ ਵਾਲਾ ਸਫ਼ਰ ਨਾ ਕੰਮ ਖਰਾਬ ਕਰਦਾ। ਹੁਣ ਰੋਟੀ ਦਾ ਟਾਈਮ ਹੈ ਨਹੀਂ ਜੀ, ਸਵਾ ਪੰਜ ਹੋ ਗਏ।
ਹਾਂ, ਕੁਛ ਵੈਸੇ ਹੀ ਖਿਲਾ ਦੋ
ਹਾਂ ਸਵਾ ਪੰਜ ਵਜੇ ਜੇ ਹੁਣ ਆਪਾਂ ਨੇ ਪ੍ਰਸ਼ਾਦਾ ਛਕਿਆ ਤਾਂ ਫਿਰ ਰਾਤ ਨੂੰ ਕਿਆ ਕਰੂੰਗੇ?
ਘਰ ਜਾ ਕੇ।
ਨਾ ਉੱਧਰ ਜੋਗੇ ਨਾ ਉੱਧਰ।
ਰਾਤ ਨੂੰ, ਰਾਤ ਨੂੰ ਵੀ ਖਾ ਲੈਣਾ ਸੀ।
ਹਾਂ ਤਾਂ ਹੀ ਤਾਂ ਵਜਨ ਵਧਾਏ ਪਏ ਆ।
ਹੂੰ
ਸਹੀ ਗੱਲ।
ਹਾਂ ਹਾਂ ਡੈਡੀ, ਤਾਂ ਹੀ ਤਾਂ ਵਜਨ ਵਧਾਏ ਪਏ ਆ।
ਹੂੰ ਉਹ ਰੋਟੀ ਖਾ ਕੇ ਵਜਨ ਵੱਧਦਾ।
ਹੂੰ ਹਾਂ ਤੈਂ ਕਿਆ ਖਾਣਾ? ਹਾਂ ਗੱਡੀ ਖਾਣੀ ਆ?
ਗੱਪਾਂ
ਸ਼ੁਭ ਕੇ ਗੱਪਾ,
ਨਾ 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 ਨਾ, ਤੂੰ ਡਰਾਈਵਿੰਗ ਨਹੀਂ ਕਰਨੀ।
ਸ਼ੁਭ ਕੇ ਗੱਪਾ ਖਾਣਾ ਮੈਂ।
ਹੁਣ ਜਿਹੜਾ ਪੰਪ ਆ ਗਿਆ ਜੀ ਨਜ਼ਦੀਕ ਚ, ਉਹ 'ਤੇ ਪਵਾਵਾਂਗੇ ਤੇਲ। ਤਿੰਨ ਸਟੇਟਾਂ 'ਤੇ ਘੁੰਮਿਆ, ਪਹਿਲਾਂ ਹਰਿਆਣੇ 'ਚ ਵੜੇ, ਫਿਰ ਹਿਮਾਚਲ 'ਚ ਵੜ ਗਏ ਤੇ ਹੁਣ ਵਾਪਸ ਆ ਕੇ ਪੰਜਾਬ 'ਚ ਲੱਗੇ ਡੀਜ਼ਲ ਪਵਾਉਣ।
ਹਾਂ ਹਾਂ ਰੇਟ ਉਹੀ, ਰੇਟ ਫਰਕ ਹੈ ਤੇ।
ਹਾਂਜੀ ਪੰਜਾਬ ਦਾ ਰੇਟ ਤਾਂ ਹਿਮਾਚਲ ਦਾ ਰੇਟ ਸੇਮ ਹੈ ਜੀ, ਹਰਿਆਣੇ 'ਚ ਮਹਿੰਗਾ।
ਅੱਛਾ ਅੱਛਾ।
ਹਰਿਆਣੇ 'ਚ ਇੱਕ ਰੁਪਿਆ ਉੱਪਰ ਰੇਟ ਤੇ ਪੰਜਾਬ ਔਰ ਹਿਮਾਚਲ ਦਾ ਸੇਮ ਹੈ।
ਹੂੰ
ਡੇਢ ਸੌ ਕਿਲੋਮੀਟਰ ਗੱਡੀ ਚੱਲ ਲਈ ਅੱਜ ਅੱਜ ਉਰੇ ਤੱਕ। ਮੈਂ ਘਰ ਤੇ ਤੁਰਿਆ ਤਾਂ ਜਦ ਜ਼ੀਰੋ ਕਰਕੇ ਤੁਰਿਆ ਤਾਂ ਮੀਟਰ ਡੇਢ ਸੌ ਮੈਂ ਹੁਣ ਚੈੱਕ ਕਰਿਆ, ਤੇ ਹੁਣ ਮੇਰੇ ਹਿਸਾਬ ਨਾਲ ਵੀ ਟੈਂਕੀ ਦੇ ਵਿੱਚ ਪੰਤਾਲੀ ਪੰਤੂਲੀ ਲੀਟਰ ਦੇ ਡੀਜ਼ਲ ਪੈਣਾ ਚਾਹੀਦਾ।
ਹੂੰ ਦੋ ਸੌ ਚੱਲ ਜਾਣੀ। ਹੁਣ ਕਿੰਨਾ ਪਾਉਣਾ?
ਤੁਸੀਂ ਵੀ ਠੀਕ ਆ? ਹੈਂ, ਫਰਕ ਆ ਪਹਿਲਾਂ ਨਾਲ ਤੇ ਦੇਖ ਲਓ।
ਮੈਂ ਠੀਕ। ਹਾਂ ਹਾਂ ਤਾਂ ਫਿਰ ਹਾਂ ਠੀਕ ਹੈ ਨਾ ਹੁਣ। ਹੂੰ
ਖੁਸ਼ ਹੋ ਕੇ ਦੱਸੋ ਦੱਸੋ ਫਿਰ, ਖੁਸ਼ ਹੋ ਕੇ ਕਹੀਦਾ ਹੁੰਦਾ ਵੀ ਮੈਂ ਠੀਕ ਆ।
ਠੀਕ ਹੈ।
ਹਾਂ, ਹੋਣਾ ਚਾਹੀਦਾ ਹੁਣ ਆਟੋ ਕੱਟ ਇਹਨੂੰ। ਬਾਕੀ ਦੇਖਦੇ ਆ, ਮੇਰੇ ਹਿਸਾਬ 'ਚ ਤਾਂ ਪੰਤਾਲੀ ਪੰਤੂਲੀ ਲੀਟਰ ਦੇ ਲਗਭਗ ਪੈਣਾ ਚਾਹੀਦਾ। ਬਾਕੀ ਤਾਂ ਹੁਣ ਆਟੋ ਕੱਟ ਹੋਣ ਪਰ ਆ ਤੇ ਪੰਜਾਹ ਨੂੰ ਹੋਊਗਾ। ਹਾਂ, ਐਨ ਹੋਇਆ ਪੰਤਾਲੀ ਪਰ ਕਰਦੇ ਪੰਤਾਲੀ ਵੀ ਪੂਰਾ ਪੰਤਾਲੀ ਕਰ ਦੋ।
ਹੂੰ
ਆ ਲਓ ਜੀ। ਚਲੋ ਹੁਣ ਮਿਲਦੇ ਆ ਘਰ ਚੱਲ ਕੇ, ਪਰ ਹਜੇ ਇਹਨਾਂ ਨੇ ਰਸਤੇ 'ਚ ਜੂਸ ਪੀਣਾ, ਗੱਡੀ ਨੇ ਤਾਂ ਆਪਣਾ ਜੂਸ ਪੀ ਲਿਆ, ਇਹਨਾਂ ਨੂੰ ਬੁਲਾਉਣਾ ਅੱਜ।
ਡੈਡੀ ਲੈ
ਡੈਡੀ ਨੂੰ ਦੇ ਉੱਧਰ ਪਹਿਲਾਂ,
ਨਾ
ਫੜਦਾ ਮੈਂ ਆ, ਫੜ ਪੈਸੇ ਫੜ ਵੀਰ ਪਹਿਲਾਂ। ਲਿਆਓ ਜੀ, thank you sir.
ਲਓ ਜੀ, ਇੱਥੇ ਤਾਂ ਫੜੋ।
ਇਹਨੂੰ ਪਿਲਾਓ ਜੀ ਪਹਿਲਾਂ, ਬਾਕੀ ਸਾਰੇ ਬਾਅਦ ਚ ਵੀ ਹੋ ਜੀ, ਪਹਿਲਾਂ ਇਹਨੂੰ ਪਿਲਾਓ ਜੀ। ਸ਼ਾਦ ਆ ਓਏ, ਉਹ ਕਾਕੇ ਸ਼ਾਦ ਆ, ਮਿੱਠਾ ਪੀਂਦਾ ਐਲ ਵੀ ਲੱਗੀ ਵੀ ਆ ਨਾ, ਕੇਲੇ ਵੀ ਖਾ ਲਏ ਜੀ, ਨਮਕੀਨ। ਜੇ ਮੈਂ ਗੱਡੀ ਦੀ ਹਾਲਤ ਦਿਖਾਵਾਂ ਨਾ ਵਿੱਚ ਤੇ ਵੀ ਕਿਆ ਕਿਆ ਸਮਾਨ ਖੰਡਾਇਆ ਪਿਆ ਇਹਨਾਂ ਨੇ, ਪਕੌੜੀਆਂ ਕਿਆ, ਕੁਰਕੁਰੇ ਕਿਆ, ਲੇਜ਼ ਕਿਆ। ਬਿਨਾਂ ਮਿੱਠੇ ਤੇ ਵਧੀਆ, ਮਿੱਠਾ ਨਹੀਂ ਪਾਇਆ ਮੈਂ ਵਿੱਚ।
ਅੱਛਾ,
ਹਾਂ ਚਲੋ। ਹੂੰ ਹੂੰ
ਪੀਲਾ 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 ਮੇਰਾ ਪੁੱਤ।
ਕਹਿੰਦਾ ਠੀਕ ਹੋਊ, ਪਾਣੀ ਪੀ ਵੱਧ
ਪਰ ਦੋ ਲੀਟਰ ਪਾਣੀ ਪੀਣਾ ਹੈ।
ਲਓ ਜੀ, ਛੋਟਾ ਭਾਈ ਹੈ ਕਿ ਬੜਾ ਭਾਈ? ਬਾਪੂ ਸਤਿ ਸ੍ਰੀ ਅਕਾਲ ਬੁਲਾ ਦੇ ਇੱਧਰ।
ਬੜਾ
ਹਾਂ, ਸਤਿ ਸ੍ਰੀ ਅਕਾਲ ਭਾਈ।
ਬੜਾ ਹੈ ਕਿ ਛੋਟਾ ਮੈਨੂੰ ਤਾਂ ਇਹ ਵੀ ਨਹੀਂ ਪਤਾ,
ਬੜਾ ਭਾਈ।
ਹੈ ਤਾਂ ਬੜਾ।
ਬਾਪੂ ਕਹਿੰਦੇ ਬੜਾ ਹੀ ਆ।
ਇਹ ਤਾਂ ਬੜਾ ਵਿੱਚੋਂ।
ਛੋਟੇ ਭਾਈ ਦੀ ਖਬਰ ਲੈਣ ਆਇਆ।
ਹਾਂ ਹਾਂ
ਹਾਂ, ਤੇ ਅਸੀਂ ਘੁੰਮਿਆ ਜੀ, ਹਨੇਰਾ ਗਿਆ ਹੋ ਸਾਨੂੰ, ਤੇ ਡੈਡੀ ਨੇ ਦੋ ਤਿੰਨ ਭੇਤ ਡਾਕਟਰ ਕੋਲ ਖੋਲ੍ਹਤੇ, ਸਾਡੇ ਕੋਲ ਤਾਂ ਖੋਲ੍ਹੇ ਨਹੀਂ ਹੈਗੇ।
ਹਾਂ
ਹਾਂ, ਡਾਕਟਰ ਨੇ ਜੀ ਜਦ ਉੱਥੇ ਉਹ ਆਪਣੇ ਕਿਆ ਕਹਿੰਦੇ ਹੁੰਦੇ ਉਹਨੂੰ, ਕਿਹੜਾ ਸੀ ਉਹ ਰੂਮ,
ਐਮਰਜੈਂਸੀ।
ਐਮਰਜੈਂਸੀ ਰੂਮ ਨਹੀਂ, ਉਹਨੂੰ ਕੁਛ ਹੋਰ ਕਹਿੰਦੇ ਸੀ, ਮਿਨੋਰਟੀ ਰੂਮ ਇੱਕਣਾ ਕੁਛ, ਜਾਂ ਉਹਦੇ 'ਚ ਲੈ ਕੇ ਗਏ।
ਹਾਂ। ਅੱਛਾ। ਹਾਂ
ਹੈਂ, ਉੱਥੇ ਗੱਲਾਂ ਗੱਲਾਂ 'ਚ ਉਹ ਡਾਕਟਰਾਂ ਦਾ ਪੇਸ਼ਾ ਹੀ ਹੁੰਦਾ ਵੀ ਮਰੀਜ਼ ਨੂੰ ਉਲਝਾ ਲੈਣਾ, ਵੀ ਮ- ਮਰੀਜ਼ ਆਪਣੇ ਵੱਲ ਨਾ ਧਿਆਨ ਕਰੇ ਵੀ ਕਿਤੇ ਬੀਪੀ ਨਾ ਵਧਾ ਲਵੇ, ਇੱਦਾਂ ਦੀਆਂ ਗੱਲਾਂ ਬਹੁਤ ਹੁੰਦੀਆਂ।
ਹਾਂ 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 ਹਾਂ, ਹੁੰਦਾ ਹੀ ਆ।
ਹੂੰ
ਫਿਰ ਡਾਕਟਰ ਨੇ ਡੈਡੀ ਨੂੰ ਪੁੱਛੇ ਦੋ ਕੁ ਸਵਾਲ, ਸਵਾਲਾਂ ਸਵਾਲਾਂ 'ਚ ਪੁੱਛ ਲਿਆ, ਕਹਿੰਦਾ ਵੀ ਪਾਣੀ ਕਿੰਨਾ ਕੁ ਪੀਂਦਾ?
ਹਾਂ ਹਾਂ
ਕਹਿੰਦਾ ਮੈਂ ਦੋ ਗਲਾਸ ਪੀਂਦਾ ਦਿਹਾੜੀ 'ਚ।
ਹਾਂ
ਤੇ
ਕਹਿੰਦਾ ਬਾਥਰੂਮ ਸੁਆਹ ਆਊਗਾ ਫਿਰ।
ਹਾਂ, ਗੱਲ ਤਾਂ ਵਧੀਆ ਸਾਲਾ ਪੀ ਰੱਜ ਕੇ।
ਹਾਂ
ਮੈਂ ਬਾਲੀ ਬਹੁਤ ਪੀਂਦਾ ਤਾ, ਮੈਨੂੰ ਸਾਲਾ ਤੰਗ ਕਰਨ ਲੱਗਾ, ਊਂ ਪਿਸ਼ਾਬ ਵੱਧਦਾ ਹੁੰਦਾ, ਮੈਂ ਰੁਕ ਗਿਆ।
ਹਾਂ ਹਾਂ ਹਾਂ
ਹੂੰ
ਹੁਣ ਸਵੇਰੇ ਮੈਂ ਦੋ ਤਿੰਨ ਬੁੱਕਾਂ ਪੀਂਦਾ ਬਸ।
ਹਾਂ ਉਹ ਡਾਕਟਰ ਕਹਿੰਦਾ ਵੀ ਘੱਟ ਤੇ ਘੱਟ ਦੋ ਲੀਟਰ ਪਾਣੀ। ਚੱਲ ਮੈਂ ਡੈਡੀ ਨੂੰ ਕਿਹਾ ਵੀ ਲੀਟਰ ਤਾਂ ਡੇਢ ਲੀਟਰ ਦਾ ਪੀਵੇ।
ਹਾਂ, ਪਾਣੀ ਚਾਹੀਦਾ,
ਇੰਨਾ ਤਾਂ
ਪਾਣੀ ਚਾਹੀਦਾ।
ਹਾਂ,
ਚਾਹੀਦਾ ਹੀ ਹੈ।
ਹਾਂ।
ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਉਹਨੇ ਕਹਤਾ ਵੀ ਪੀਣਾ ਬੰਦ ਕਰ ਪਾਣੀ, ਦੁੱਧ ਵੀ ਪੀਣਾ ਬੰਦ ਕਰੋ, ਵੀ ਰਾਤ ਨੂੰ ਫਿਰ ਤੁਹਾਨੂੰ ਬਾਰ-ਬਾਰ ਉੱਠਣ ਦੀ ਲੋੜ ਨਹੀਂ ਪਊਗੀ।
ਹੂੰ।
ਹਾਂ ਹਾਂ
ਹਾਂ, ਵੀ ਉਹ ਉਸ ਹਿਸਾਬ ਨਾਲ ਆਪਣਾ ਚੱਲਣਾ।
ਆਹ ਦਿਨ ਚ ਪੀ ਲਾ, ਕਹਿੰਦਾ
ਤੇ ਹੁਣ ਡੈਡੀ
ਹਾਂ ਹਾਂ
ਸ਼ਾਮ ਨੂੰ ਘੱਟ ਪੀ ਲਈ, ਸ਼ਾਮ ਨੂੰ ਪਾਣੀ ਘੱਟ ਪੀ।
ਹਾਂ
ਬੈਗ ਗਿਆ ਵੀ ਤੁਹਾਨੂੰ
ਆ ਲੈ।
ਪੈਗ ਪੁੱਗ ਵਾਲਾ ਕੰਮ ਨਹੀਂ ਹੈਗਾ ਇੱਥੇ ਕੋਈ ਵੀ।
ਉਹ ਤੂੰ ਖਾੜਤਾ ਜਾ ਪੁੱਤ।
ਜਦੋਂ ਕਹਿੰਦਾ ਪਿੱਗ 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 ਪਿੱਗ।
ਮੈਂ ਮਗੌਲ ਕਰਦਾ, ਮੇਰੇ ਤੇ ਹੱਥ ਨਹੀਂ ਹੁੰਦਾ।
ਕਾ ਪਿੱਗ ਨੇ ਤਾਂ ਇੱਥੇ ਤੱਕ ਲਿਆਤਾ।
ਆਹਾ,
ਦਾਰੂ ਪੀ ਪੀ ਕੇ ਤਾਂ ਆਪਣਾ ਸਰੀਰ ਚੱਲ ਕੋਈ ਨਹੀਂ।
ਖਰਾਬ ਕਰ ਲਿਆ।
ਇਹ ਪਤਾ ਇਹ ਇਹ ਗੱਲ ਨਹੀਂ ਹੈਗੀ ਵੀ ਦੇਖ ਡੈਡੀ, ਤੈਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਮਰਜ਼ੀ ਕਰ ਲਿਆ, ਚਾਹੇ ਜਿਹੜਾ ਮਰਜ਼ੀ ਨਸ਼ਾ ਕਰ ਲਿਆ, ਦਾਰੂ ਪੀ ਲਈ, ਜੋ ਮਰਜ਼ੀ ਕਰ ਲਈ, ਠੀਕ ਹੈ ਨਾ?
ਹਾਂ ਹਾਂ, ਬਸ ਬਸ, ਕੋਈ ਨਹੀਂ। ਹੂੰ ਹੂੰ ਹੂੰ।
ਤੂੰ ਆਹ ਪੋਜੀਸ਼ਨ 'ਚ ਬੈਠਾ, ਇਹ ਮੇਰੀ ਕਿਸਮਤ 'ਚ ਤੇਰੀ ਸੇਵਾ ਤੀ, ਠੀਕ ਹੈ
ਠੀਕ ਹੈ, ਸਹੀ
ਨਾ ਵੀ
ਨਾ?
ਗੱਲ, ਸਹੀ ਗੱਲ।
ਇਹ ਤੇਰੀ ਸੇਵਾ ਮੈਂ ਕਰਨੀ ਤੀ।
ਹੂੰ ਹੂੰ।
ਹਾਂ ਹਾਂ, ਠੀਕ ਹੈ ਨਾ?
ਨਹੀਂ ਕਰਦੇ ਆ, ਕਰਦੇ ਆ। ਸ਼ਾਬਾਸ਼, ਸ਼ਾਬਾਸ਼ ਇਹ ਤੁਹਾਡੇ ਭਾਈ ਆ, ਸ਼ਾਬਾਸ਼, ਸ਼ਾਬਾਸ਼।
ਹਾਂ ਹਾਂ, ਇਹ ਗੱਲ ਹੈ ਵੀ ਇਹ ਕਿਸਮਤ 'ਚ ਮੇਰੀ ਸੇਵਾ ਤੀ ਤੇਰੀ।
ਹਾਂ
ਜੇ ਹੁਣ ਅਸੀਂ ਉਹੀ ਗੱਲਾਂ ਨੂੰ ਕੋਸੀ ਜਾਈ ਵੀ ਯਾਰ ਉਹ ਟਾਈਮ 'ਚ ਐਂ ਕਰਤਾ, ਉਹ ਕਰਤਾ, ਉਹ ਗੱਲ ਦਾ ਕੋਈ ਸਵਾਦ ਨਹੀਂ।
ਹਾਂ ਹਾਂ ਨਹੀਂ ਆਉਂਦਾ,
ਲੰਘਿਆ ਵੇਲਾ ਹੱਥ ਨਹੀਂ ਆਉਂਦਾ, ਜਿਹੜਾ ਪੁਲਾਂ ਥੱਲੇ ਨੂੰ ਪਾਣੀ ਲੰਘ ਗਿਆ ਮੁੜ ਕੇ ਨਹੀਂ ਆਉਂਦਾ।
ਉਹ ਨਹੀਂ ਆਉਂਦਾ।
ਹਾਂ, ਉਹ ਸਿਸਟਮ ਹੈ ਵੀ ਚੱਲ ਹੁਣ ਅਹ, ਡੈਡੀ ਹੈ ਨਾ ਸੈੱਟ ਆ, ਤੇ ਚੱਲ ਥੋੜਾ ਬਹੁਤਾ ਤਾਂ ਤਕਲੀਫ ਹੋਣੀ ਜਿਹੜੀ ਉਹ।
ਸ਼ੁਕਰ। ਚੱਲ ਹੁੰਦੀ ਆ ਤਕਲੀਫ ਤਾਂ।
ਰੋਟੀ ਖਾ ਲਓ, ਰੋਟੀ ਬਣਾ ਦੀ।
ਨਹੀਂ,
ਹਾਂਜੀ,
ਹਾਂ,
ਬਸ ਹੁਣ ਘਰੇ ਜਾ ਕੇ ਖਾਵਾਂਗੇ, ਕਿੰਨੀਆਂ ਭੁੱਖ ਲੱਗੀ।
ਪ੍ਰਸ਼ਾਦਾ ਨਹੀਂ ਛਕਣਾ। ਪ੍ਰਸ਼ਾਦਾ ਜੀ ਇਹ- ਇਹਨਾਂ ਨੇ ਪ੍ਰਸ਼ਾਦੇ ਵਾਲਾ ਜਿਹੜਾ ਪ੍ਰੋਗਰਾਮ ਹੈ ਜੀ, ਉਹ ਤੁਹਾਨੂੰ ਹੁਣ ਗਾਹਾਂ ਪਤਾ ਲੱਗੂਗਾ ਵੀ ਕਿਆ ਚੱਲਦਾ।
ਕੁਛ ਨਹੀਂ ਚੱਲਦਾ, ਕੁਛ ਨਹੀਂ ਚੱਲਦਾ।
ਉਹ ਦਾਲ ਤਾਂ ਸਿੰਦਰ ਨੇ ਬਣਾਈ ਹੋਈ ਹੈ,
ਹਾਂਜੀ
ਸਬਜ਼ੀ ਤਾਂ ਬਣਾਈ ਹੋਈ ਦਾਲ।
ਹਾਂ, ਔਰੇ ਪੁੱਤ
ਬਾਪੂ ਇੰਨੀ ਸਾਜਰੇ ਕਿਸੇ ਨੇ ਭੁੱਖ ਲੱਗ ਜੂ ਸੱਤ ਵਜੇ?
ਅੱਛਾ, ਕੋਈ
ਨਾਨੂ
ਨਾ, ਅੱਠ ਨੌ ਵਜੇ ਰੋਟੀ ਖਾਊਂ।
ਇੱਕ ਇੱਕ ਉਹ ਕੁਲਚਾ ਖਾਇਆ ਏ।
ਫਿਰ ਚੌਲ ਬਣਾ ਲਓ।
ਕੁਲਚਾ ਇੱਕ ਇੱਕ ਖਾਇਆ ਰਸਤੇ 'ਚ, ਬਾਪੂ ਨੂੰ ਵੀ ਪਤਾ ਵੀ ਮਾਲਾ ਵਾਲੇ ਚੌਲ ਪਰ ਖੁਸ਼ ਆ।
ਹੈਂ, ਫਿਰ ਉਹ ਬਾ ਚੌਲ ਖਾ ਲਓ ਭਾਈ।
ਹਾਂ ਹਾਂ ਪੁੱਤ, ਕਿਆ ਕਹੀ ਜਾਂਦੀ ਹੈ ਪਤਾ ਨਹੀਂ ਕਿਹੜੀਆਂ ਗੱਲਾਂ
ਹਾਂ
ਉਹ ਗੋਲੀਆਂ ਕਿੱਥੇ ਗਈਆਂ ਗੋਲੀਆਂ?
ਬੋਲੀ।
ਉਹ ਕੱਢਿਆ ਨਹੀਂ ਤੇ
ਹਾਂ
ਚੱਲ ਨਾਨੂ ਨੂੰ ਪਾਰੀ ਕਰ ਸਵਾਰ ਕੇ ਚੱਲ। ਹਾਂ,
ਤਾੜੀ ਓਏ ਪਾੜੀ ਪੁੜਾ।
ਇਹ ਹਾਂ ਵੀ ਅੱਜ ਤਾਂ ਮੈਨੂੰ ਵੀ ਬਹੁਤ ਕੁਝ ਮਿਲੀ ਹੈ।
ਇਹ ਤਾਂ ਬਹੁਤ ਉਹ ਹੈ, ਬਹੁਤ ਹੈ ਬਈ ਨਾ।
ਨਾਨੂ ਜੱਫੀ ਪਾ ਲੈ, ਚੱਲੀਏ।
ਨਾਨੂ ਨੂੰ ਜੱਫੀ ਪਾ ਕੇ ਮਿਲ ਲਾ।
ਇਹ ਅੱਛਾ,
ਮੰਨੂ ਦਾ ਮੰਨੂ ਦਾ ਮੇਰੇ ਨਾਲੇ ਰਹਿਣਾ ਤਾਂ ਨਾਨੂ ਨੂੰ ਮਿਲ ਦੂ।
ਥੋੜੀ ਦੇਰ ਤੱਕ ਦੁੱਧ ਤੋਂ ਵੀ ਹੱਥ ਲਾਉਣ।
ਡਾਈ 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 ਇੱਧਰ ਇੱਧਰ ਦਾ।
ਆਹ ਆਹ
ਚੱਲੀਏ ਫਿਰ, ਮਾਮੀ ਨੂੰ ਜੱਫੀ ਪਾ ਲਾ ਨਾਲੇ।
ਲਿਆ ਕੋਸਾ ਪਾਣੀ ਲਿਆ ਦੇ ਸਿੰਦਰ, ਫਿਰ ਲੈ ਲਵਾਂ ਗੋਲੀਆਂ ਜੀਆਂ।
ਬਸ ਡੈਡੀ ਤਾਂ ਇਹ ਕਹਿੰਦਾ ਵੀ ਹੁਣ ਅਜੇ ਗੋਲੀ ਦੇ ਕੇ ਹਟਿਆ, ਪੰਜ ਮਿੰਟ ਨਹੀਂ ਹੋਇਆ।
ਹੁਣ ਐਕੜੇ ਬਾਈ ਪੰਜ ਮਿੰਟ ਨਹੀਂ ਲੰਘਣ ਦਿੰਦੇ।
ਹੁਣ ਜਿਹੜੀਆਂ ਜਿਹੜੀਆਂ ਗੋਲੀਆਂ ਲੱਤੀਆਂ ਵੀ ਹੁਣ ਡਾਕਟਰ ਨੇ ਕਹਿਤਾ ਰਾਤ ਨੂੰ ਲੈਣੀਆਂ, ਇਕੱਠੀਆਂ ਨਹੀਂ ਸੁੱਟਣੀਆਂ, ਫਰਕ ਪਾ ਲਈ ਤੁਹਾਨੂੰ।
ਨਾ ਨਾ ਇਕੱਠੀਆਂ ਹੋਣੀ ਹੋਣੀ ਨਹੀਂ।
ਇਕੱਠੀਆਂ
ਹੁਣ
ਪਾਣੀ ਦਾ।
ਨਹੀਂ।
ਹੁਣ ਖਾ ਲੀਆਂ, ਪ੍ਰਸ਼ਾਦਾ ਛਕਣ ਤੋਂ ਬਾਅਦ ਅੱਧਾ ਘੰਟਾ ਬਾਅਦ ਖਾ ਲੀਆਂ।
ਹਾਂ, ਆਹ ਦਵਾਈ ਤਾਂ ਲੈ ਮੈਂ ਇੱਕ ਇੱਕ
ਆ ਫੇਰ ਲੈ ਲਈ।
ਹਾਂ, ਉਹ ਤਾਂ
ਉਹ ਇਨਫੈਕਸ਼ਨ
ਤਾਂ
ਦੇਤੀ ਤੁਹਾਨੂੰ।
ਹਾਂ ਪੁੱਤ, ਹਾਂ।
ਦੀ ਗੋਲੀ ਕਹਿੰਦੇ ਆ ਇਹ।
ਹੂੰ
ਹੈਂ?
ਫੈਕਸ਼ਨ ਦੀ ਗੋਲੀ ਕਹਿੰਦਾ ਇੱਕ।
ਲੈ ਡੈਡੀ ਵੀ ਐਕਸ਼ਨ ਐਕਸ਼ਨ ਲੱਗ ਗਿਆ ਕਰਨ ਹੁਣ।
ਅੱਛਾ।
ਫੈਕਟ ਇਹਦਾ ਮੈਂ ਪਹਿਲਾਂ ਵੀ ਖਾਧੀ, ਕੱਲ ਵੀ ਖਾਧੀ ਸੀ ਗੋਲੀ।
ਟੈਕਸ਼ਨ ਵੈਸ਼ਨ ਕਰੂਗਾ।
ਪਤਾ ਇਹ ਗੱਲ ਹੁੰਦੀ ਸਾਰੀ ਪੋਜ਼ਿਟਿਵਿਟੀ ਦੀ,
ਆਹ
ਹਾਂ,
ਜਾਂ ਬੰਦੇ ਨਾਲ ਦੁੱਖ ਸੁੱਖ ਕਰੀ ਜਾਣਾ ਨਾ ਤਾਂ ਬੰਦਾ ਆਟੋਮੈਟਿਕ ਥੋੜਾ ਜਿਹਾ ਅੰਦਰ ਤੇ ਅਪਰੂਵਮੈਂਟ ਹੋ ਜਾਂਦੀ
ਆ
ਇਹ ਕਿਆ
ਹੈ।
ਠੀਕ ਹੋ ਜਾਂਦਾ।
ਕਹਿੰਦੀ ਹੈ?
ਹਾਂ, ਤੇ ਹੁਣ ਕੁਛ ਡਾਕਟਰ ਨੇ ਅਸੀਂ ਇਹਨਾਂ ਨੂੰ ਪੋਜ਼ਿਟਿਵ ਕਰਤਾ, ਕੁਛ ਅਸੀਂ ਪੋਜ਼ਿਟਿਵ ਕਰਤਾ।
ਹਾਂ,
ਹੂੰ।
ਹਾਂ, ਫਿਰ ਬੰਦਾ ਉਦੋਂ ਦੀਆਂ ਗੱਲਾਂ ਲੱਗ ਜਾਂਦਾ। ਕੱਲ੍ਹ ਸਵੇਰੇ ਤਾਂ ਡੈਡੀ ਰੋਂਦਾ ਤਾ ਜਦ।
ਉਹ ਤਾਂ ਮੈਂ ਕਰਦਾ ਉਹਨਾਂ ਨੂੰ ਹੌਲੀ ਹੌਲੀ।
ਹਾਂ, ਆਏ ਫਿਰ ਬੜੇ ਭਾਈ ਦਾ ਕਹਿੰਦਾ, ਬੜੇ ਭਾਈ ਵਰਗੀ ਰੀਸ ਕਿੱਥੇ ਆ।
ਹੋਰ
ਹਾਂ ਹਾਂ ਪੁੱਤ, ਤੂੰ ਕਿਆ ਕਹੀ ਜਾਂਦੀ ਪੁੱਤ? ਚੱਲੀਏ ਪਾਪ ਸੁੱਖੋ ਭੈਣ ਜੀ ਕੋਲ ਨੂੰ ਜਾਣਾ, ਸੁੱਖੋ ਕੋਲ ਨੂੰ। ਇਹ ਕੁੜੀ
ਬਹੁਤ ਸ਼ਰਾਰਤਾਂ ਨੇ।
ਜਾਣਾ ਰੀਤ, ਜਾਣਾ ਨਹੀਂ, ਜਾਣਾ ਨਹੀਂ
ਕੋਈ ਨਹੀਂ ਆਣਾ।
ਸੁੱਖੋ
ਕਰਨ ਕੋ ਜਾਣਾ, ਕਰਨ ਕੋ।
ਕਿ ਜਾਣਾ ਨਹੀਂ।
ਚਲੋ ਚਲੋ ਠੀਕ ਹੈ ਜੀ, ਹੁਣ ਡੈਡੀ ਚੱਲ ਠੀਕ ਆ
ਚੰਗਾ ਫਿਰ।
ਹਾਂ ਨਾ ਬਾਏ।
ਫਿਰ।
ਚੰਗਾ।
ਹਾਂ ਬਾਏ।
ਚਲੋ ਠੀਕ ਆ ਫਿਰ।
ਖਾਲੇ ਲੰਘ ਜਾ ਫਿਰ।
ਮਾ ਤੁਸੀਂ
ਰੋਟੀ ਰੋਟੀ ਖਾ ਲਓ, ਪਾਣੀ ਦਾ।
ਬਾਏ।
ਖੁਸ਼ ਰਹਿਣਾ। ਸੁਰਿੰਦਰ, ਥੋੜਾ ਜਿਹਾ ਬੁੱਗਾ ਧਿਆਨ ਨਾਲ ਦਵਾਈ ਦੂਈ ਦੇਣਾ, ਟਾਈਮ ਟੂਮ ਨਾਲ ਦੇ ਦਿਆ ਕਰੋ।
ਹਾਂ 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 ਹਾਂ।
ਬ- ਪਾਣੀ
ਦਵਾਈ ਤਾਂ ਭਾਜੀ ਮੈਂ ਟਾਈਮ ਤੇ ਹੋਣੇ ਨਹੀਂ ਦਿੰਦੀ।
ਹੁਣ
ਟਾਈਮ ਬੇਟਾਈਮਾਂ ਨਾ ਹੋਵੇ, ਪਾਣੀ ਤੇ ਪਾਣੀ ਦੇ ਦਿੱਤਾ ਬਸ ਦੋ ਤਿੰਨ ਘੰਟੇ ਬਾਅਦ ਜਦ ਵੀ ਦੇਖਿਆ ਅੱਧਾ ਕੁ ਗਲਾਸ ਪਾਣੀ ਦਾ ਕਰ ਕਰਕੇ ਪਿਲਾ ਤਾ।
ਉਹ ਵਿੱਕੀ ਕੋ ਉਹ ਨਾ ਪੰਜਾਬ ਕੋਲ ਗਏ ਹੈ।
ਹਾਂਜੀ ਹਾਂ, ਉਧਰ ਜਾ ਕੇ ਪੰਚਕੂਲਾ, ਪੰਚਕੂਲੇ ਪੰਚਕੂਲੇ ਵੀ ਜਾਇਆ,
ਉਹ ਦੂਏ ਡਾਕਟਰ ਕੋਲ ਗਿਆ ਹੈਂ।
ਪੰਚਕੂਲੇ,
ਲੈ।
ਪੰਜਾਬ ਵੀ, ਹਿਮਾਚਲ ਵੀ, ਪਤਾ ਨਹੀਂ ਤਿੰਨ ਸਟੇਟਾਂ 'ਚ ਘੁੰਮਿਆ ਅੱਜ,
ਪੰਚਕੂਲੇ ਤਿੰਨ ਤਿੰਨ ਹਵਾ ਹਮਾ।
ਵਾਹ ਵੀ ਵਾਹ,
ਪੰਜਾਬ, ਹਰਿਆਣਾ, ਹਿਮਾਚਲ।
ਵਾਹ ਵੀ।
ਫਾਸਟ ਟੈਗ ਵਾਲਿਆਂ ਨੇ ਸਾਨੂੰ ਤੰਗ ਕਰ ਲਿਆ ਜੀ।
ਬਾਏ ਕਰ ਬਾਏ ਕਰ ਦੇ ਬਾਏ।
ਹਾਂ।
ਹੁਣ ਬਸ ਉਹ ਗੱਲਾਂ ਛੱਡੋ, ਕਾਹਨੂੰ ਗੱਲਾਂ ਕਰਨੀਆਂ। ਚਲੋ ਹੁਣ ਚੱਲਦੇ ਹਾਂ ਜੀ ਅਸੀਂ।
ਬਹੁਤ ਦੂਰ ਤੱਕ ਮੈਂ
ਨਹੀਂ ਭਾਈ, ਵਿੱਕੀ ਬਹੁਤ ਬੰਦੀਆਂ ਭਾਈ।
ਕੋਈ ਨਹੀਂ ਡਿਆ ਬਾਪੂ।
ਜ਼ਰੂਰੀ ਆ ਤਾਂ ਹੀ ਵਿਚਾਰਾ ਲੈ ਜਾਂਦਾ।
ਰਾਜੀ ਰਹਿ।
ਚਲੋ ਠੀਕ ਆ, ਅਹ ਮਿਲਦੇ ਕਿਸੇ ਅਗਲੀ ਵੀਡੀਓ 'ਚ।
ਹਾਂ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਇੱਕ ਸੁਬਾ ਲਵਾਂ ਗੋਲੀ।